ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਜੀ ਬਰਫੀ ਤਿਆਰ ਕਰਾਂਗੇ। ਇਹ ਬਰਫੀ ਆਪਾਂ ਘਰ ਦੇ ਬਿਸਕੁਟ, ਥੋੜੇ ਜਿਹੇ ਡਰਾਈ ਫਰੂਟ ਵਿੱਚ ਤਿਆਰ ਕਰਾਂਗੇ। 10 ਮਿੰਟ ਵਿੱਚ ਤਿਆਰ ਹੋ ਜਾਏਗੀ ਤੇ 1 ਚਮਚ ਘਿਓ ਵਿੱਚ ਤਿਆਰ ਹੋਵੇਗੀ, ਸੌਫਟ ਹੋਵੇਗੀ, ਮੂੰਹ ਵਿੱਚ ਜਾਂਦਿਆਂ ਨਾਲ ਹੀ ਘੁਲ ਜਾਏਗੀ। ਆਪਾਂ ਜੀ ਸੰਧਾਰੇ ਵਾਲੇ ਆਪਣੇ ਬਿਸਕੁਟ ਪਏ ਸੀ ਸਾਉਣ ਮਹੀਨੇ 'ਚ ਜਿਹੜੇ ਆਉਂਦੇ ਆ, ਤੇ ਥੋੜੇ ਜਿਹੇ ਪਏ ਸੀ, ਮੈਂ ਕਿਹਾ ਕਿਉਂ ਨਾ ਹੁਣ ਦੀਵਾਲੀ ਦਾ ਸੀਜ਼ਨ ਆ ਰਿਹਾ ਤੇ ਆਪਾਂ ਬਰਫੀ ਤਿਆਰ ਕਰ ਲਈਏ। ਇਹ ਜੀ ਮੈਂ ਬਿਸਕੁਟ ਲਏ ਆ, ਥੋੜੇ ਜਿਹੇ ਕਾਜੂ, ਬਦਾਮ, ਪਿਸਤੇ, ਮਗਜ ਖਰਬੂਜੇ ਦੇ ਤੇ ਕੱਦੂ ਦੇ ਬੀਜ ਲਏ ਆ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਆਪਾਂ ਜੀ ਬਿਸਕੁਟਾਂ ਨੂੰ ਤੋੜ ਲਿਆ, ਤੁਸੀਂ ਚੂਰਾ ਵੀ ਕਰ ਸਕਦੇ ਹੋ ਹੱਥ ਨਾਲ, ਇਹ ਬੜੀ ਛੇਤੀ ਹੋ ਜਾਂਦਾ ਹੈ। ਤੇ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਦੁੱਧ ਓਨਾ ਕੁ ਪਾਉਣਾ ਹੈ ਕਿ ਬਿਸਕੁਟ ਦੁੱਧ ਨੂੰ ਚੰਗੀ ਤਰ੍ਹਾਂ ਸੌਕ ਕਰ ਸਕਣ, ਯਾਨੀ ਕਿ ਉਹਨਾਂ ਵਿੱਚ ਭਿੱਜ ਸਕਣ ਤੇ ਬਹੁਤ ਹੀ ਜ਼ਿਆਦਾ ਸੌਫਟ, ਨਰਮ ਹੋ ਸਕਣ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦਾ ਸੀਜ਼ਨ ਆ ਰਿਹਾ ਹੈ ਤੇ ਬਾਜ਼ਾਰ ਵਿੱਚ ਮਿਲਾਵਟ ਖੂਬ ਜ਼ੋਰਾਂ ਤੇ ਚੱਲ ਰਹੀ ਹੈ, ਭਲਾ ਤੁਸੀਂ ਕਿੰਨੀ ਵੀ ਵੱਡੀ ਸ਼ਾਪ ਤੇ ਚਲੇ ਜਾਓ। ਤੇ ਬੱਚਿਆਂ ਨੂੰ ਦੀਵਾਲੀ ਦੇ ਨੇੜੇ ਮਠਿਆਈ ਨਾਲ ਮਤਲਬ ਹੁੰਦਾ, ਬਰਫੀ ਨਾਲ, ਲੱਡੂ ਨਾਲ, ਹੋਰ ਕਿਸੇ ਨਾਲ ਨਹੀਂ। ਕਿਉਂਕਿ ਆਪਾਂ ਕਵਾਂਗੇ ਕਿ ਤੁਸੀਂ ਬਿਸਕਿਟ ਖਾ ਲਓ ਵੀ ਬਿਸਕਿਟ ਸਿਹਤ ਵਾਸਤੇ ਵਧੀਆ ਹੋਣੇ, ਪਰ ਬੱਚਿਆਂ ਨੂੰ ਬਿਸਕਿਟ ਜਾਂ ਫਰੂਟ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਸਿਰਫ ਮਠਿਆਈਆਂ ਚਾਹੀਦੀਆਂ। ਤੇ ਜੇਕਰ ਤੁਸੀਂ, ਮਿਹਨਤ ਵੀ ਜ਼ਿਆਦਾ ਨਹੀਂ ਲੱਗਦੀ, ਇਸ ਤਰ੍ਹਾਂ ਘਰ ਦੇ ਬਿਸਕੁਟ, ਕੋਈ ਵੀ ਤੁਸੀਂ ਬਿਸਕੁਟ ਲੈ ਸਕਦੇ ਹੋ, 10 ਵਾਲਾ ਪੈਕਟ, 20 ਵਾਲਾ, ਇਹ ਨਹੀਂ ਵੀ ਘਰ ਦੇ। ਮੇਰੇ ਕੋਲ ਤਾਂ ਪਏ ਸੀ ਤੇ ਆਪਾਂ ਇਸ ਕਰਕੇ ਘਰ ਦੇ, ਵੈਸੇ ਘਰ ਦੇ ਲਓ ਤਾਂ ਜ਼ਿਆਦਾ ਵਧੀਆ, ਕਿਉਂਕਿ ਆਪਾਂ ਨੂੰ ਪਤਾ ਆਪਾਂ ਕੀ ਕੀ ਪਾਇਆ ਹੋਇਆ। ਤੇ ਬਿਸਕੁਟਾਂ ਨੂੰ ਆਪਾਂ ਇਸ ਤਰ੍ਹਾਂ ਥੋੜਾ ਜਿਹਾ ਪਕਾਉਣਾ ਹੈ, ਘੱਟ ਗੈਸ ਰੱਖਣਾ, ਫੁੱਲ ਨਹੀਂ ਕਰਨਾ ਤੇ ਲਗਾਤਾਰ ਕੜਛੀ ਮਾਰਦੇ ਰਹਿਣਾ, ਕਿਉਂਕਿ ਬਿਸਕੁਟ ਬਹੁਤ ਜਲਦੀ ਥੱਲੇ ਲੱਗ ਜਾਣਗੇ। ਆਪਾਂ ਜਿਹੜਾ ਪੈਨ ਹੈ ਉਹ ਵੀ ਕਾਫੀ ਭਾਰੇ ਤਲੇ ਵਾਲਾ ਹੈ। ਤੇ ਦੁੱਧ ਥੋੜਾ ਜ਼ਿਆਦਾ ਪੈ ਗਿਆ ਸੀ, ਮੈਂ ਬਿਸਕਿਟ ਭੋਰ ਕੇ ਥੋੜੇ ਜਿਹੇ ਹੋਰ ਪਾਵਾਂਗੀ। ਤੇ ਆਪਣੇ ਜੀ ਟੋਟਲ 10 ਮਿੰਟ ਲੱਗਣੇ ਆ ਮਠਿਆਈ ਤਿਆਰ ਕਰਨ ਨੂੰ। ਮੇਰੇ ਟੋਟਲ 10 ਮਿੰਟ ਲੱਗੇ, ਉਹ ਵੀ ਘੱਟ ਗੈਸ ਤੇ। ਤੇ ਸਭ ਤੋਂ ਸਸਤੀ ਤੇ ਸਭ ਤੋਂ ਬਜਟ ਵਾਲੀ ਇਹ ਮਠਿਆਈ ਤੇ ਸਵਾਦਿਸ਼ਟ, ਮੂੰਹ ਵਿੱਚ ਜਾ ਕੇ ਘੁਲ ਹੀ ਜਾਏਗੀ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਇਹ ਬਿਸਕੁਟਾਂ ਦੀ ਮਠਿਆਈ ਹੈ। ਇੰਨੀ ਸਵਾਦਿਸ਼ਟ ਮਠਿਆਈ ਬਣਦੀ ਹੈ। ਤੇ ਆਪਾਂ ਇਹਨੂੰ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਦੁੱਧ ਜਿਹੜਾ ਵਿੱਚ ਰਚ ਸਕੇ। ਤੇ ਆਪਣੇ ਜਿਹੜੇ ਬਿਸਕੁਟ ਤਾਂ ਤਿਆਰ ਹੀ ਆ। ਆਪਾਂ ਸ਼ੱਕਰ, ਬਹੁਤ ਘੱਟ ਸ਼ੱਕਰ ਦੀ ਵਰਤੋਂ ਕੀਤੀ, ਕਿਉਂਕਿ ਬਿਸਕੁਟ ਵੀ ਆਪਣੇ ਮਿੱਠੇ ਸੀ। ਤੇ ਤੁਸੀਂ ਇੱਥੇ ਚੀਨੀ, ਗੁੜ, ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਤੇ ਆਪਾਂ ਜੀ ਘਿਓ ਸਿਰਫ ਇੱਕ ਛੋਟਾ ਚਮਚ ਹੀ ਘਿਓ ਲੈਣਾ, ਜ਼ਿਆਦਾ ਘਿਓ ਦੀ ਇਹਦੇ ਵਿੱਚ ਵਰਤੋਂ ਨਹੀਂ ਕਰਨੀ, ਨਾ ਹੀ ਹੋਣੀ ਹੈ, ਸਿਰਫ ਇੱਕ ਛੋਟਾ ਚਮਚ।
ਇਹ ਦੇਖ ਲਓ ਤੁਸੀਂ, ਸਿਰਫ ਮੈਂ ਇੰਨਾ ਹੀ ਘਿਓ ਲਿਆ, ਇਸ ਤੋਂ ਵੱਧ ਨਹੀਂ ਲਿਆ। ਤੇ ਹੁਣ ਜਿਹੜੇ ਬਿਸਕੁਟ ਹੈ ਆਪਣੇ ਬਰਫੀ ਲਈ ਬਿਲਕੁਲ ਤਿਆਰ ਹਨ। ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾ ਲਾਂਗੇ ਇਸ ਤਰ੍ਹਾਂ, ਜਦੋਂ ਆਪਣਾ ਡੋ ਜਿਹਾ ਬਣ ਜਾਏਗਾ ਆਪਾਂ ਨੂੰ ਪਤਾ ਲੱਗ ਜਾਵੇਗਾ। ਤੇ ਇਹ ਜੀ 8 ਦਿਨ ਫਰਿੱਜ ਵਿੱਚ ਆਰਾਮ ਨਾਲ ਤੁਸੀਂ ਰੱਖ ਸਕਦੇ ਹੋ, ਇੱਕ ਦਿਨ ਇਹਨੂੰ ਬਾਹਰ ਰੱਖ ਸਕਦੇ ਹੋ ਤੇ 8 ਦਿਨ ਲਈ ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਆਪਾਂ ਡਰਾਈ ਫਰੂਟ ਥੋੜ੍ਹੇ ਜਿਹੇ ਕੱਟ ਲਏ ਜਿੰਨੇ ਕਿ ਆਪਾਂ ਨੂੰ ਚਾਹੀਦੇ। ਜੇਕਰ ਤੁਹਾਡੇ ਘਰ ਕੋਈ ਬਜ਼ੁਰਗ ਹੈ ਜਾਂ ਬੱਚਾ ਹੈ ਤਾਂ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ ਮਿਕਸੀ ਵਿੱਚ ਚੰਗੀ ਤਰ੍ਹਾਂ। ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦਾਂਗੇ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਜੀ ਇਹ ਡਰਾਈ ਫਰੂਟ ਇਹਦੇ ਵਿੱਚ ਪਾ ਦਿਆਂਗੇ ਤੇ ਕੁਛ ਆਪਾਂ ਰੱਖ ਲਿਆ ਇਹਨਾਂ ਨੂੰ ਸਜਾਉਣ ਵਾਸਤੇ। ਤੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਕਹਿ ਰਹੀ ਹਾਂ ਕਿ ਬਹੁਤ ਹੀ ਸਵਾਦਿਸ਼ਟ ਬਰਫੀ ਬਣਦੀ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਆਪਾਂ ਥੋੜ੍ਹੀ ਜਿਹੀ ਮਿਹਨਤ ਕਰੀਏ ਤੇ ਆਪਾਂ ਬੱਚਿਆਂ ਨੂੰ ਘਰ ਵਿੱਚ ਹੀ ਬਹੁਤ ਸੋਹਣਾ ਖਵਾ ਸਕਦੇ ਹਾਂ। ਤੇ ਬਾਜ਼ਾਰਾਂ ਵਿੱਚ ਕਿੰਨੀ ਮਰਜ਼ੀ ਭਲਾ ਤੁਸੀਂ ਲਵਲੀ। ਇੱਕ ਵਾਰ ਮੈਂ ਗੈਸ ਨਾ ਬੰਦ ਕਰਤਾ ਸੀ ਕਿਉਂਕਿ ਡਰਾਈ ਫਰੂਟ ਪਾ ਰਹੀ ਸੀ ਤੇ ਲਾਸਟ 'ਤੇ ਕਈ ਵਾਰੀ ਥੱਲੇ ਲੱਗ ਜਾਂਦਾ। ਤੇ ਹੁਣ ਮੈਂ 2 ਕੁ ਮਿੰਟ ਬਾਅਦ ਫੇਰ ਔਨ ਕਰ ਲਿਆ ਗੈਸ ਨੂੰ। ਤੇ ਗੈਸ ਘੱਟ 'ਤੇ ਹੀ ਮਠਿਆਈ ਤਿਆਰ ਕੀਤੀ ਹੈ, ਫੁੱਲ ਗੈਸ 'ਤੇ ਨਹੀਂ ਕਰਨੀ। ਤੇ ਇਹ ਦੇਖੋ ਜੀ, ਡਰਾਈ ਫਰੂਟ ਵਿੱਚ ਪਤਾ ਵੀ ਲੱਗ ਰਿਹਾ। ਤੇ ਹੁਣ ਫੇਰ ਮੈਂ ਗੈਸ ਬੰਦ ਕਰ ਦਿੱਤਾ ਤੇ ਇਹਨਾਂ ਨੂੰ ਇਵੇਂ ਹਿਲਾ ਰਹੀ ਹਾਂ। ਤੇ ਇੱਧਰ ਆਪਾਂ ਇੱਕ ਥਾਲੀ ਲੈ ਲਈ, ਇਹਨੂੰ ਆਪਾਂ ਗਰੀਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਇਹ ਜਿਹੜੀ ਬਰਫੀ ਹੈ ਇਹ ਜੰਮਣ ਲਈ ਰੱਖ ਦਿਆਂਗੇ। ਤੇ ਮੈਂ ਫਿਰ ਕਹਿ ਰਹੀ ਹਾਂ ਕਿ ਤੁਸੀਂ ਮਹਿਮਾਨ ਆਉਂਦੇ ਆ, ਬੱਚਿਆਂ ਨੂੰ ਖਿਲਾਓਗੇ, ਬੱਚਿਆਂ ਨੂੰ ਪਤਾ ਹੀ ਨਹੀਂ ਲੱਗੇਗਾ। ਤੁਸੀਂ ਇਹਦੇ ਲੱਡੂ ਵੀ ਵੱਟ ਸਕਦੇ ਹੋ ਜੀ, ਲੱਡੂ ਵੀ ਬਹੁਤ ਸਵਾਦਿਸ਼ਟ ਬਣਦੇ ਆ ਇਹਦੇ। ਤੇ ਲੱਡੂਆਂ ਦੇ ਉੱਤੇ ਥੋੜ੍ਹਾ ਜਿਹਾ ਡਰਾਈ ਫਰੂਟ ਲਾ ਦਿਓ, ਥੋੜ੍ਹਾ ਜਿਹਾ ਨਾਰੀਅਲ ਨਾਲ ਕੋਟ ਕਰ ਦਿਓ ਵੀ ਬਹੁਤ ਵਧੀਆ, ਯਾਨੀ ਕਿ ਸਾਈਡਾਂ 'ਤੇ ਨਾਰੀਅਲ ਲਗਾ ਦਿਓ ਚੰਗੀ ਤਰ੍ਹਾਂ, ਤੇ ਉਹ ਵੀ ਬਹੁਤ ਵਧੀਆ ਲੱਗਦੇ ਆ। ਤੇ ਇਹਨੂੰ ਆਪਾਂ ਸੈੱਟ ਹੋਣ ਲਈ ਰੱਖ ਦਿਆਂਗੇ ਥਾਲੀ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪ੍ਰੈਸ ਜਿਹੀ ਕਰ ਲਾਂਗੇ, ਇਸ ਤਰ੍ਹਾਂ ਤਹਿ ਜਿਹੀ ਬਿਠਾ ਲਾਂਗੇ। ਦੇਖੋ ਜੀ, ਘਰ ਵਿੱਚ ਹੀ ਆਪਾਂ ਕਿੰਨੇ ਸੌਖੇ 10 ਮਿੰਟ ਬਾਅਦ, 10 ਮਿੰਟ ਵਿੱਚ ਇੰਨੀ ਸਵਾਦਿਸ਼ਟ, ਇੰਨੀ ਵਧੀਆ ਬਰਫੀ ਬਣਾ ਲਈ। ਤੇ ਇਹ ਜਿਹੜਾ ਡਰਾਈ ਫਰੂਟ ਸੀ ਥੋੜ੍ਹੇ ਜਿਹੇ ਆਪਾਂ ਉੱਤੇ ਸਜਾਵਾਂਗੇ, ਜਿਸ ਨਾਲ ਆਪਣੀ ਬਰਫੀ ਜਿਹੜੀ ਹੈ ਬਹੁਤ ਹੀ ਵਧੀਆ ਦਿਖੇ। ਪਹਿਲੇ ਜ਼ਮਾਨੇ ਵਿੱਚ ਵੀ ਜੀ ਬਾਜ਼ਾਰ 'ਚੋਂ ਆਪਾਂ ਬਹੁਤ ਘੱਟ ਮਠਿਆਈਆਂ ਲਿਆਉਂਦੇ ਸੀ। ਵੈਸੇ ਵੀ ਬਾਜ਼ਾਰ 'ਚ ਸ਼ੁੱਧ ਹੁੰਦੀਆਂ ਸੀ ਕਿਉਂਕਿ ਦੁੱਧ ਬਹੁਤ ਜ਼ਿਆਦਾ ਹੁੰਦਾ ਸੀ ਤੇ ਕੋਈ ਵੀ ਮਿਲਾਵਟ ਬਾਰੇ ਸੋਚਦਾ ਨਹੀਂ ਸੀ ਉਦੋਂ। ਆਪਾਂ ਹੁਣ ਥੋੜ੍ਹੀ ਦੇਰ ਰੱਖ ਕੇ ਤੇ ਇਹਨੂੰ ਕੱਟ ਲਾਂਗੇ। ਇਹਨੂੰ ਜ਼ਿਆਦਾ ਵਧੀਆ ਜੇਕਰ ਤੁਸੀਂ ਫਰਿੱਜ ਵਿੱਚ ਰੱਖ ਦਿਓ 10-15 ਮਿੰਟ ਲਈ, ਕਿਉਂਕਿ ਫਰਿੱਜ ਵਿੱਚ ਇਹ ਬਹੁਤ ਵਧੀਆ ਸੈੱਟ ਹੋ ਜਾਏਗੀ। ਤੇ ਇਹ ਸੌਫਟ ਬਹੁਤ ਜ਼ਿਆਦਾ ਹੁੰਦੀ ਹੈ, ਬੜੇ ਧਿਆਨ ਨਾਲ ਇਹਨੂੰ ਉਤਾਰਨਾ ਪੈਂਦਾ। ਮੈਂ ਸਿੱਪੀ ਦੀ ਮਦਦ ਨਾਲ ਕਰ ਰਹੀ ਹਾਂ, ਕਰਦ ਨਾਲ ਹੋਇਆ ਨਹੀਂ ਸੀ। ਤੇ ਬਹੁਤ ਜ਼ਿਆਦਾ ਸੌਫਟ ਬਣਦੀ ਹੈ। ਤੁਹਾਨੂੰ ਪਤਾ ਹੀ ਹੈ ਜਦੋਂ ਬਿਸਕੁਟਾਂ ਨੇ ਵਿੱਚ ਐ ਮਿਲ ਜਾਣਾ, ਤੇ ਇਹਨੂੰ ਬੜੀ ਆਰਾਮ ਨਾਲ ਹੀ ਤੁਸੀਂ ਰੱਖਣਾ, ਕਿਉਂਕਿ ਆਪਾਂ ਨੂੰ ਤਾਂ ਸਿਰਫ ਜੀ ਬਰਫੀ ਚਾਹੀਦੀ ਹੈ ਦੀਵਾਲੀ 'ਤੇ।
ਤੇ ਆਪਾਂ ਨੂੰ ਕੋਈ ਨਹੀਂ ਹੁੰਦਾ। ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਫਰਿੱਜ ਵਿੱਚ ਰੱਖ ਲਓ ਤੇ ਜ਼ਿਆਦਾ ਵਧੀਆ ਹੋਏਗੀ। ਆਪਾਂ ਫਰਿੱਜ ਵਿੱਚ ਨਹੀਂ ਰੱਖੀ, ਆਪਾਂ ਬਾਹਰ ਹੀ ਰੱਖੀ ਸੀ। ਤੇ ਥੋੜ੍ਹੀ ਜਿਹੀ ਧਿਆਨ ਨਾਲ, ਪਿਆਰ ਨਾਲ ਦੇਖੋ ਜੀ ਕਿੰਨੀ ਵਧੀਆ ਮਠਿਆਈ ਜਿਹੜੀ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਿਓ, ਬੱਚਿਆਂ ਨੂੰ ਸ਼ੁੱਧ ਤੇ ਸਾਫ਼ ਸੁਥਰਾ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।